ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਚੱਲੇ ਆ ਉੱਥੇ, ਤਿੰਨ ਖੇਤ ਤੂੜੀ ਵਾਲੇ ਰਹਿੰਦੇ ਨੇ ਬਣਾਉਣ ਤੋਂ। ਵੀਰ ਕਹਿੰਦੇ ਬਣਾ ਲਓ, ਆਪਾਂ ਚੱਲਦੇ ਆ, ਨਹੀਂ ਫਿਰ ਅੱਗ ਲਾਉਣੀ ਪੈਣੀ ਆ, ਅੱਗ ਕਾਹਨੂੰ ਬਰਬਾਦ ਕਰਨੀ ਆ, ਉਹਦੇ ਕਰਕੇ ਮੈਂ ਕਿਹਾ ਚਲੋ ਬਣਾ ਲੈਂਦੇ ਆ। ਤਿੰਨ ਟਰਾਲੀਆਂ ਲੈ ਚੱਲਦੇ ਆ, ਜਿੰਨੀ ਕੁ ਬਣੀ ਤੇ ਬਣਾ ਲਾਂਗੇ, ਇੰਨੀਆਂ ਕੁ ਹੋਣੀਆਂ ਨੇ ਕਿਉਂਕਿ ਟਾਈਮ ਬਹੁਤ ਹੋ ਗਿਆ। ਉਹ ਟੱਪ ਕੇ ਜੱਸਾ ਬਾਈ ਜਾਂਦਾ ਮੂਹਰੇ, ਟਰਾਲੀ ਲਈ ਇੱਕ ਰਾਜੀ ਪਾ ਲੈਣਾ ਆਪਾਂ ਨੇ ਰੀਪਰ ਤੂੜੀ ਵਾਲਾ। ਆਪਾਂ ਆਪਣੇ ਵਾਲਾ ਧੋਤਾ ਨਹੀਂ, ਤੁਹਾਨੂੰ ਪਤਾ ਹੀ ਆ। ਪਹੁੰਚ ਗਏ ਮੋਟਰ ਤੇ ਆਪਾਂ, ਤੇ ਚੱਲਦੀ ਆ ਮੋਟਰ। ਈਸ਼ਵਰ ਦਾ ਚੱਲਦਾ ਇੱਧਰ ਪਾਣੀ, ਤੇ ਦੂਸਰੇ ਬੰਦੇ ਦੀ ਵੀ ਚੱਲਦੀ ਆ ਮੋਟਰ, ਉਹ ਚੱਲਦਾ ਦੂਸਰੀ ਮੋਟਰ। ਆ ਦੇਖੋ, ਆ ਚੱਲ ਰਿਹਾ। ਲੱਗੇ ਹੋਏ ਨੇ ਆਪੋ ਆਪਦੇ ਕੰਮ ਕਾਰਾਂ ਨੂੰ। ਤੇ ਆਪਾਂ ਲੈ ਕੇ ਟਰੈਕਟਰ ਤੇ ਟਰਾਲੀਆਂ ਦੋ ਪਹੁੰਚ ਗਏ। ਜੱਸਾ ਬਾਈ ਆਉਂਦਾ ਰੀਪਰ ਪਾ ਕੇ ਤੇ ਟਰਾਲੀ ਮਗਰ ਪਾ ਕੇ ਇੱਕ, ਫਿਰ ਲੱਗਦੇ ਆ ਬਣਾਉਣ ਤੂੜੀ। ਆਹ ਪਲਾਟ ਦੀ ਤੂੜੀ ਰਹਿੰਦੀ ਆ ਚੌਦਾਂ ਵਿੱਘੇ ਜਗ੍ਹਾ ਦੇਖਦੇ ਆ, ਤਿੰਨ ਟਰਾਲੀਆਂ ਲਿਆਂਦੀਆਂ ਨੇ, ਕਿੰਨੀ ਬਣਦੀ ਆ ਆਪਣੇ ਕੋਲ। ਉਹ ਇਹ ਵੀ ਆਪਣੇ ਵਾਲੇ ਕਰਤਾਰ ਨਾਲ ਦਾ ਹੀ ਕਰਤਾਰ ਹੈ, ਉਹੀ ਰੀਪਰ ਹੈ। ਇਹ ਆਪਣੇ ਆਪਾਂ ਨੇ ਚਲਾਇਆ, ਇਹ ਪਹਿਲਾ ਮਾਡਲ ਹੈ। ਪਹਿਲਾਂ ਇਹ ਮਾਡਲ ਆਉਂਦਾ ਸੀ, ਉਹ ਤੋਂ ਬਾਅਦ ਫਿਰ ਬਦਲ ਗਿਆ ਸੀ, ਥੋੜ੍ਹਾ ਜਿਹਾ ਚੇਂਜ ਕਰਤਾ ਸੀ, ਉਹ ਤੋਂ ਬਾਅਦ ਫਿਰ ਇਹਨਾਂ ਨੇ ਬੰਦ ਕਰਤਾ। ਤੇ ਇਹ ਆਪਣੇ ਰਿਸ਼ਤੇਦਾਰਾਂ ਦਾ ਖਨੌੜੇ ਤੋਂ। ਕ੍ਰਾਸ ਲੱਗਿਆ ਪਾਉਣ ਹੌਲੈਂਡ ਵਾਲਾ, ਇਹਨਾਂ ਵਾਲਾ ਕੱਢ ਕੇ ਰੱਖਤਾ ਕਿਉਂਕਿ ਛੋਟਾ ਇਹ, ਹੌਲੈਂਡ ਦੀਆਂ ਲਿੰਕਾਂ ਵੱਡੀਆਂ ਨੇ ਤੇ ਥੋੜ੍ਹਾ ਜਿਹਾ ਗੁੱਲਾ ਅੰਦਰ ਆ। ਆਪਣੇ ਵਾਲੇ ਦਾ ਆਪਾਂ ਚੱਕ ਲਿਆ ਸੀ, ਆਪਾਂ ਨੂੰ ਇਹ ਗੱਲ ਦਾ ਪਹਿਲਾਂ ਹੀ ਪਤਾ ਸੀ ਵੀ ਇਦਾਂ ਹੋਊਗਾ। ਤੇ ਹੁਣ ਦੇਖਦੇ ਹਾਂ, ਅੱਜ ਚਲਾਇਆ ਨਹੀਂ ਆਪਾਂ ਇਹ ਪੁਲੀਆਂ ਤੇ ਹੌਲੈਂਡ ਕਦੇ। ਚੌਦਾਂ ਨੌ ਦੀ ਪੁਲੀ ਆ, ਦੇਖਦੇ ਹਾਂ। ਆਪਾਂ ਚਲਾਉਨੇ ਆ ਆਪਣੇ ਦਸ ਸੋਲਾਂ ਦੀ ਪੁਲੀ ਤੇ, ਦਸ ਸੋਲਾਂ ਦੀ, ਤੇ ਇਹ ਹੈਗੀ ਆ ਚੌਦਾਂ ਨੌ ਦੀ। ਦੇਖਦੇ ਹਾਂ ਹੁਣ ਕਿਵੇਂ ਚੱਲਦਾ, ਕੀ ਹਿਸਾਬ ਕਿਤਾਬ ਆ।
ਪਲਾਸ ਪਾਣਾ ਪਲਾ ਤੇ ਉਹ ਗੁੱਲਾ ਲਿਆ ਸੱਟ ਮਾਰੂ।
ਪਾ ਰਹੇ ਨੇ ਕ੍ਰਾਸ, ਸੱਟ ਮਾਰਨ ਨੂੰ ਦੇ।
ਗੁੱਲਾ ਲਿਆ ਗੁੱਲਾ।
ਕ੍ਰਾਸ ਆਪਾਂ ਪਾ ਲਿਆ ਆਪਣੇ ਵਾਲਾ ਲੰਬਾ, ਆਪਾਂ ਨੇ ਜੋੜ ਲਵਾਇਆ ਵਾ ਆਪਣੇ ਵਾਲੇ ਦੇ ਹੌਲੈਂਡਾਂ ਕਰਕੇ। ਆ ਦੇਖੋ ਉਰੇ ਵਿਚਾਲੇ ਇੰਨਾ ਸਿਸਟਮ ਚੱਲਦਾ ਤਾਂ ਹੈਗਾ, ਫਿਰ ਉੱਤੇ ਲਿਫਟ ਮਾੜਾ ਮੋਟਾ ਚੱਕਣ ਨਾਲ ਨਿਕਲ ਜਾਂਦਾ ਕਈ ਵਾਰੀ, ਉਹਦੇ ਕਰਕੇ ਰਿਸਕ ਨਹੀਂ ਲੈਣਾ ਕਿਉਂਕਿ ਵੱਜਦਾ ਬਹੁਤ ਜ਼ੋਰ ਨਾਲ ਫਿਰ ਇਹ ਤੇ ਨੁਕਸਾਨ ਵੀ ਕਰੂ। ਜਿੰਦਾ ਰਿਹਾਈ ਦੀ ਵਿੱਚ ਰੱਖ ਕੇ ਵੀ ਕੱਢਦੇ ਆ ਖਲ ਪਾਉਣ ਲਈ, ਕਿਉਂਕਿ ਆਪਾਂ ਨੇ ਉਧਰਲੀ ਮੋਟਰ ਦਾ ਪਾਣੀ ਆ ਲਵੇ ਲਵੇ ਨੂੰ ਖਾਲ ਪਾ ਕੇ ਉਹ ਪਰਲੇ ਪਲਾਟਾਂ ਲੈ ਕੇ ਜਾਣਾ। ਮੋਟਰ ਕੱਢੀ ਹੋਈ ਆ ਆਪਣੀ। ਜੱਸਾ ਲੱਗਿਆ ਗੇੜਾ ਪਾਉਣ, ਗੇੜਾ ਦਿੱਤਾ ਪਾ ਰੀਪਰ ਦਾ। ਆਵਾਜ਼ ਬੂਝ ਕਿ ਨਹੀਂ, ਉਹ ਤਾਂ ਲੱਗਦਾ ਸੈੱਟ ਆ। ਬਾਕੀ ਹੁਣ ਚਲਾ ਕੇ ਦੇਖਦੇ ਆ, ਮੱਥਾ ਟੇਕ ਰਿਹਾ।
ਨਾ ਤੇ ਇੱਕੀ ਤਰੀਕ, ਇੱਕੀ ਤਰੀਕ ਉੱਪਰ ਚੱਲਦਾ ਆਪਣਾ ਚੌਦਾਂ ਵਿਘੇ ਜਗ੍ਹਾ ਦੀ ਤੂੜੀ ਬਣਾਉਣੀ ਆ। ਦੇਖੋ ਆਹ ਪਲਾਟ ਦੀ ਛੱਤੀ ਸੌ ਦੋ ਤੇ ਕਰਤਾਰ ਦਾ ਰੀਪਰ ਬਹੁਤ ਸਿਰੇ ਆ, ਬਹੁਤ ਜ਼ਿਆਦੇ ਸਿਰੇ ਆ, ਭਾਰੀ ਵੀ ਆ, ਸਾਰਾ ਕੁਝ ਆ ਤੇ ਵਧੀਆ ਵੀ ਆ, ਬਹੁਤ ਵਧੀਆ ਚੱਲਦਾ, ਬਹੁਤ ਰੈਲਾ। ਆਪਣੇ ਟੱਚ ਦੇ ਵਿੱਚ ਜਿੰਨੇ ਵੀ ਰੀਪਰ ਚਲਾਉਂਦੇ ਨੇ ਸਾਰਿਆਂ ਕੋਲ ਕਰਤਾਰ ਦਾ। ਚਾਰ ਪੰਜ ਰੀਪਰ ਨੇ ਆਪਣੇ, ਕਰਾਲੀ ਵਾਲੇ ਕੋ ਵੀ, ਸਲੌਦੀ ਵਾਲੇ ਬਾਈ ਕੋ ਵੀ, ਆਪਣੇ ਕੋ ਵੀ, ਤੇ ਇਹ ਇੱਕ ਵੀਰ ਹੋਰ ਆ ਆਪਣਾ, ਉਹਦੇ ਕੋ ਵੀ ਪੰਜ ਰੀਪਰ ਚੱਲਦੇ ਨੇ ਕਾਨਪੁਰੇ ਵਾਲੇ ਬਾਈ ਕੋ, ਮਾਨ ਫਾਰਮ ਕੋ। ਲਾਣ ਤਾਂ ਸੁੱਕਾ ਬਹੁਤ, ਟਾਈਮ ਵੀ ਬਹੁਤ ਹੋ ਗਿਆ ਵੱਢੀ ਨੂੰ। ਮੈਂ ਕਿਹਾ ਹੌਲੀ ਉਹ ਚਲਾ, ਫਿਰ ਸਫਾਈ ਵਧੀਆ ਆ ਜੂਗੀ ਖੇਤ ਦੀ, ਉਹਦੇ ਕਰਕੇ ਵੀ ਹੌਲੀ ਉਹ ਚਲਾ, ਫਾਇਦਾ ਹੌਲੀ ਦਾ। ਤੇ ਸਾਰਾ ਲਾਣ ਜਿਹੜਾ ਬੈਠਿਆ ਹੋਇਆ ਨਾਲੇ ਉਹ ਉੱਠ ਖੜੂਗਾ। ਦੇਖੋ ਕਿਵੇਂ ਖੜਕਾ ਹੁੰਦਾ ਟਾਇਰਾਂ ਨਾਲ। ਲਾ ਦੇ ਤੀਆ, ਕਹੇ ਤੇ ਹੀ ਲਾਏਗਾ ਜੱਸੇ ਬਾਈ, ਆਪੇ ਦੇਖ ਕੇ ਲਾ ਦਿਆ ਕਰ। ਬਹੁਤ ਤੂੜੀ ਨਿਕਲਦੀ ਆ, ਟਰਾਲੀਆਂ ਦਾ ਬਹੁਤ ਬੁਰਾ ਹਾਲ ਆ। ਆਪਣੀਆਂ ਟਰਾਲੀਆਂ ਦੇ ਇਦਾਂ ਕਦੇ ਨਹੀਂ ਹੁੰਦਾ।
ਉਹ ਉੱਦਣ ਦੀਆਂ ਭਰੀਆਂ ਖੜੀਆਂ ਨੇ ਜਿੱਦਣ ਦੀਆਂ ਲਾਡੀ ਬਾਈ ਬਣਾ ਕੇ ਆਇਆ ਆਪਣੇ ਯਾਰ ਦੋਸਤ ਜਿਹੜੇ ਉੱਥੇ ਨੇ, ਫਿਰ ਆਪਾਂ ਪਿੰਡੋਂ ਹੀ ਪਾ ਲੀਆਂ ਟਰਾਲੀਆਂ। ਇਹ ਬਰਬਾਦੀ ਆ ਸਾਰੀ, ਕਿਉਂਕਿ ਜਿੰਨਾ ਚਿਰ ਟਰਾਲੀ ਭਰਦੀ ਨਹੀਂ ਉਨਾ ਚਿਰ ਆਪਣੀ ਆ। ਜਿੰਨੀਆਂ ਸਾਫ ਸੁਥਰੀਆਂ ਟਰਾਲੀਆਂ ਹੋਣਗੀਆਂ ਉਨੀ ਟਰਾਲੀ ਵੀ ਛੇਤੀ ਭਰੂ ਤੇ ਤੂੜੀ ਵੀ ਘੱਟ ਬਰਬਾਦ ਹੋਊਗੀ, ਕਿਉਂਕਿ ਡੀਜ਼ਲ ਖਰਚਾ ਆਪਣਾ ਲੱਗਦਾ। ਅਗਲੇ ਨੇ ਆਪਾਂ ਤੋਂ ਟਰਾਲੀ ਫੁੱਲ ਭਰੀ ਵੀ ਲੈਣੀ, ਓਨਾ ਚਿਰ ਚਾਹੇ ਜਾਲੀ ਪਾਟੀ ਵੀ ਆ ਤੁਹਾਡੀ ਤੁਹਾਡੀ ਆ ਉਹ, ਜਿੰਨੀ ਬਾਹਰ ਖੇਤ 'ਚ ਡੁੱਲਦੀ ਆ। ਇਸ ਕਰਕੇ ਵਧੀਆ ਤਰੀਕੇ ਨਾਲ ਟਰਾਲੀਆਂ ਦਾ ਕੰਮ ਕਰਾਇਆ ਕਰੋ ਕਿਸਾਨ ਭਰਾਵੋ, ਉਨੀ ਉਹ ਜਲਦੀ ਟਰਾਲੀ ਭਰੂਗੀ। ਹੁਣ ਉਹ ਉੱਪਰੋਂ ਵੀ ਜਾਲੀ ਦੇਖੋ ਕਿਵੇਂ ਟੱਪਦੀ ਆ। ਚੱਲਵੇਂ ਜੇ ਕੰਮ ਵਾਲੀ ਟਰਾਲੀ ਐਡੀ ਕੋਈ ਵਧੀਆ ਨਹੀਂ ਲੱਗਦੀ, ਸੀਜ਼ਨ ਦੀ ਬਹੁਤ ਬਰਬਾਦੀ ਹੁੰਦੀ ਆ, ਬਹੁਤ ਤੂੜੀ ਨਿਕਲਦੀ ਆ, ਫਿਰ ਨੁਕਸਾਨ ਆਪਣਾ ਓਨਾ ਚਿਰ। ਪਰਲੀ ਮੋਟਰ ਦਾ ਪਾਣੀ ਆਪਾਂ ਇੱਧਰ ਲੈ ਕੇ ਆਉਣਾ, ਉਹਦੇ ਕਰਕੇ ਆਪਾਂ ਖਾਲ ਲਿਆ ਪਾ। ਹੁਣ ਇਹ 'ਚ ਪਾਣੀ ਛੱਡ ਕੇ ਇਹਨੂੰ ਕਰ ਲਾਂਗੇ ਪੱਕਾ, ਫਿਰ ਵਿੱਚੋਂ ਪੱਟ ਕੇ ਮਿੱਟੀ ਮਾੜੀ ਮੋਟੀ ਕਈਆਂ ਨਾਲ ਸੈੱਟ ਹੋ ਜਾਊਗਾ। ਤੇ ਇੱਧਰ ਐਂ ਵਿੱਚ ਹੀ ਲੰਘ ਕੇ ਸਿੱਧਾ ਆ ਜਾਣਾ ਪਰੇ, ਉਹ ਗਾਹਾਂ ਵਾਲੇ ਰੋਡ ਵਾਲੇ ਪਲਾਟ ਨਾਲ ਇਹਦੇ ਲਵੇ ਵਾਲੇ ਨੇ ਇਹਦੇ ਨਾਲ। ਸੇ ਬਾਈ ਨੇ ਇੱਕ ਭਰਤੀ, ਦੂਸਰੀ ਨੂੰ ਲਾ ਲਿਆ ਵਾਢਾ। ਪਹਿਲਾਂ ਹੀ ਗੇੜਾ ਲਈ ਜਾਂਦਾ ਹਲੇ। ਦੇਖਦੇ ਆ ਕਾਇ ਬਣਦੀਆਂ ਨੇ, ਦੋ ਬਣਦੀਆਂ ਨੇ, ਤਿੰਨ ਬਣਦੀਆਂ ਨੇ ਕਿ ਢਾਈ ਬਣਦੀਆਂ ਨੇ। ਇੰਨੀਆਂ ਕੁ ਬਣਨਗੀਆਂ, ਲਾਸਟ ਤਿੰਨ ਹੱਦ, ਕਿਉਂਕਿ ਵੱਢੀ ਨੂੰ ਬਹੁਤ ਦਿਨ ਹੋ ਗਏ, ਉਹਦੇ ਕਰਕੇ ਬੈਠ ਗਿਆ ਲਾਣ ਤੇ ਹਲਕੀ ਹੋਇਆ ਕਣਕ ਐਡੀ ਕੋਈ। ਬਾਕੀ ਮੈਨੂੰ ਲੱਗਦਾ ਹੋ ਸਕਦਾ ਵੀ ਇਹ ਦੁਪਹਿਰੇ 'ਚ ਵੱਢੀ ਹੋਵੇ। ਤੀਸਰੇ ਕਿਆਰੇ ਨੂੰ ਛੱਡ ਲਿਆ ਪਾਣੀ ਛੋਟੂ ਨੇ। ਨੱਕਾ ਥੋੜਾ ਜਿਹਾ ਪੁੱਤ ਖੁੱਲਾ ਖੋਲ ਲੈ ਛੋਟੂ, ਮੂਹਰਿਓਂ ਖੋਲ ਤੇ ਪਾਣੀ ਜਾਣ ਲੱਗ ਜਾਵੇ ਸਮਾਰ ਕੇ, ਨੱਕਾ ਤੇਰਾ ਚੜਦਾ ਆਹ ਉੱਪਰ ਜੀ। ਨੱਕੇ ਤੇ ਮਿੱਟੀ ਲਾ ਇੱਧਰ ਬਾਹਰ ਖਾਲ ਵਾਲੇ ਤੇ, ਨਹੀਂ ਟੁੱਟੂਗਾ ਇਹ। ਜੀ ਕਈ ਵੀਰ ਕਹਿੰਦੇ ਵੀ ਦੂਰ ਲੈ ਲਈ ਜ਼ਮੀਨ। ਮਿੱਤਰੋ ਦੂਰ ਲੈ ਲਈ, ਚਲੋ ਵੀਹ ਬਾਈ ਕਿਲੋਮੀਟਰ ਹੈ, ਕੋਈ ਜ਼ਿਆਦਾ ਦੂਰ ਨਹੀਂ ਹੈ। ਤੇ ਜਦ ਸਮੁੰਦਰੋਂ ਪਾਰ ਆਪਦੇ ਬੱਚਿਆਂ ਨੂੰ ਭੇਜਦੇ ਹੋ, ਉਹ ਨਹੀਂ ਦੂਰ। ਪੰਜਾਬ 'ਚ ਰਹਿ ਕੇ ਕਰਦੇ ਆ ਖੇਤੀ, ਕੋਈ ਮਾੜੀ ਗੱਲ ਥੋੜ੍ਹੀ ਹੈ। ਭਾਅ ਸਿਰ ਮਿਲ ਗਈ, ਠੀਕ ਹੈ, ਆਪਾਂ ਨੂੰ ਪੁੱਗੀ, ਆਪਾਂ ਲੈ ਲਈਏ, ਇਹ 'ਚ ਕੀ ਹਰਜ ਆ, ਚਾਹੇ ਦੂਰ ਹੋਵੇ ਚਾਹੇ ਨੇੜੇ ਹੋਵੇ। ਦੋ ਸ਼ਹਿਰ ਪਾਰ ਆ, ਕੋਈ ਜ਼ਿਆਦਾ ਨਹੀਂ ਹੈ।
ਪੈਰੀਂ ਲੱਗ ਜਾਂਦੀ ਹੁੰਦੀ ਆ ਵਾਟ ਯਾਰ, ਰੋਜ਼ਾਨਾ ਹੀ ਆਉਂਦੇ ਰਹਿਣਾ, ਜਾਂਦੇ ਰਹਿਣਾ। ਦੋ ਚਾਰ ਦਿਨ ਚ ਕੰਮ ਕਰਕੇ ਨਿਬੜ ਜਾਣਾ ਇੱਥੋਂ, ਏਡੀ ਕਿਹੜਾ ਕੋਈ ਜ਼ਿਆਦੇ ਉਹ ਆ। ਰੋਜ਼ ਘਰੇ ਤਾਂ ਜਾਂਦੇ ਆ। ਜਿਹੜੇ ਬਾਹਰ ਭੇਜਦੇ ਹੋ ਬੱਚੇ, ਸਾਲ ਸਾਲ ਦੋ ਦੋ ਸਾਲ ਮਿਲਦੇ ਨਹੀਂ, ਉਹ ਨਹੀਂ ਦੂਰ ਹੈਗੇ। ਆਪਣੇ ਪੰਜਾਬ 'ਚ ਰਹਿ ਕੇ ਖੇਤੀ ਤਾਂ ਕਰ ਰਹੇ ਆ। ਜੱਸੇ ਬਾਈ ਨੇ ਠਾਲੀਆਂ ਪਈਆਂ ਨੇ ਗਰਦਾਂ। ਹੁਣ ਲਾਤਾ ਦੂਸਰੇ 'ਚ, ਉਹ ਗਰਦਾ ਨਿਕਲਣ ਲੱਗ ਗਿਆ ਦੇਖੋ। ਨਾਲ ਆਉਂਦੇ ਖਾਲਸ ਮਾਰੀ ਜਾਂਦਾ ਮੁਲਾਜ਼ਮ ਆਪਣਾ। ਦੇਖੋ ਇੱਧਰ ਉਹੀ ਕਿਆਰਾ ਭਰ ਕੇ ਜਦੇ ਖਾਲਸ ਮਾਰ ਕੇ ਗਾਂ ਵਾਲੇ ਨੂੰ ਛੱਡ ਲੈਂਦਾ। ਬਹੁਤ ਖੱਬਲ ਖੁੱਬਲ ਆ ਵਿੱਚ, ਕਬਾੜ ਬਹੁਤ ਆ। ਤੀਸਰੀ ਟਰਾਲੀ ਚਲਾਤੀ ਜੱਸੇ ਬਾਈ ਨੇ ਤੇ ਪਹਿਲਾ ਗੇੜਾ ਲਈ ਆਉਂਦਾ। ਚਾਹ ਪਾਣੀ ਪੀ ਕੇ ਲੱਗ ਗਏ ਤੀਸਰੀ ਟਰਾਲੀ ਭਰਨ। ਮਿੱਤਰੋ ਕੰਮ ਗਿਆ ਨਿਬੜ ਤੇ ਲਾਈਟ ਵੀ ਭੱਜ ਗਈ, ਲਾਈਟ ਭੱਜ ਗਈ ਤੇ ਰੀਪਰ ਵਾਲਾ ਕੰਮ ਵੀ ਨਿਬੜ ਗਿਆ। ਹੁਣ ਚੱਲਦੇ ਆਂ, ਟਰਾਲੀਆਂ ਟਰੂਲੀਆਂ ਆਪਾਂ ਜੋੜ ਲਈਆਂ। ਦੋ ਟਰਾਲੀਆਂ ਆਪਾਂ ਜਿਹੜੀਆਂ ਲੈ ਕੇ ਆਏ ਤੀ ਮਗਰ ਪਾ ਲਈਆਂ ਤੇ ਇੱਕ ਜੱਸਾ ਬਾਈ ਰੀਪਰ ਕੱਢ ਕੇ ਟਰੈਕਟਰ ਮਗਰ ਪਾ ਲਿਆਊਗਾ, ਉੱਥੇ ਤੱਕ ਜਾਊਗੀ ਰੀਪਰ ਮਗਰ। ਚੱਲਦੇ ਆਂ ਹੁਣ ਪਿੰਡ ਨੂੰ। ਤੇ ਬਾਈ ਨੇ ਵੀ ਹੱਕਤਾ ਟਰੈਕਟਰ ਤੇ ਆਪਾਂ ਵੀ ਚੱਲੇ। ਪਾ ਤੇ ਚੱਲਦੇ ਘਰਾਂ ਨੂੰ। ਸ਼ਾਮਾਂ ਗਈਆਂ ਹੋ, ਸੂਰਜ ਛਿਪਣ ਦੀ ਤਿਆਰੀ 'ਚ, ਸਾਢੇ ਛੇ ਹੋ ਗਏ।